ਸ਼ੇਖੂਪੁਰ ਰੋਡ ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਸਰ ਨਾ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਐਲਈਡੀ ਡਿਵਾਈਸ ਤੇ ਤੇ ਇੱਕ ਗੱਡੀ ਹੈਗੀ ਸੀ ਸਵਿਫਟ ਗੱਡੀ ਠੀਕ ਹੈ ਉਹ ਆ ਰਹੀ ਸੀ ਇਧਰੋਂ ਸੁਲਤਾਨਪੁਰ ਤੋਂ ਆ ਰਹੀ ਸੀ ਔਰ ਪਿੱਛੇ ਜਿਹੜਾ ਇਹ ਆਪਣਾ ਪਿੱਕਾ ਹੈਗਾ ਇਹ ਇਧਰੋਂ ਕਪੂਰਥਲੇ ਤੋਂ ਆ ਰਿਹਾ ਸੀ।
ਕੈਮਰਾ ਨੂੰ ਕੀ ਹੋਇਆ ਐਡਾ ਭੈੜਾ ਹੋ ਗਿਆ।
ਇਹਨਾਂ ਦੀ ਆਪਸ ਵਿੱਚ ਟੱਕਰ ਹੋਈ ਆ। ਸਾਨੂੰ ਕੇਸ ਆਇਆ ਸੀ ਮੌਕੇ ਤੇ ਦੇਖਿਆ ਜਿਹੜੇ ਜ਼ਖਮੀ ਹੈਗੇ ਸੀ ਸਾਡੇ ਆਉਣ ਤੋਂ ਪਹਿਲਾਂ ਉਹਨਾਂ ਨੂੰ ਐਂਬੂਲੈਂਸ ਸਿਵਲ ਹਸਪੀਟਲ ਕਪੂਰਥਲਾ ਦਾਖਲ ਕਰਾ ਚੁੱਕੀ ਸੀ ਔਰ ਅਸੀਂ ਮੌਕੇ ਤੇ ਪਹੁੰਚ ਕੇ ਗੱਡੀਆਂ ਨੂੰ ਸਾਈਡ ਤੇ ਕੀ- ਕੀਤਾ ਤੇ ਟਰੱਕ ਚਾਲੂ ਕੀਤਾ।
ਤੇ ਜਿੱਦਾਂ ਕਹਿੰਦੇ ਆ ਕਿ ਮੌਕੇ ਦੇ ਉੱਤੇ ਬਲੈਰੋ ਦਾ ਡਰਾਈਵਰ ਭੱਜ ਗਿਆ ਵਾ ਉਹਦੇ ਤੇ ਤੁਸੀਂ- ਤੁਹਾਡੇ ਆਉਣ ਤੋਂ ਪਹਿਲਾਂ ਭੱਜ ਚੁੱਕਾ ਸੀ।
ਹਾਂਜੀ ਹਾਂਜੀ ਸਾਡੇ ਸਾਡੇ ਆਉਣ ਤੋਂ ਪਹਿਲਾਂ ਹੀ ਭੱਜ ਚੁੱਕਿਆ ਸੀ ਉਹ
ਤੇ ਜਿੱਦਾਂ ਬਲੈਰੋ ਦੇ ਵਿੱਚੋਂ ਸੋਡੇ ਦੀਆਂ ਬੋਤਲਾਂ ਮਿਲੀਆਂ ਵਾ ਪਲੱਸ ਸ਼ਰਾਬ ਦੀ ਅਧੀਆ ਮਿਲਿਆ ਵਾ ਉਹਦੇ ਵਿੱਚ ਸ਼ਰਾਬ ਆ ਸੋਡੇ ਦੀਆਂ ਬੋਤਲਾਂ ਗਲਾਸ ਤੁਸੀਂ ਉਹ ਮੌਕੇ ਤੇ ਦੇਖਿਆ ਤੁਸੀਂ?
ਹਾਂਜੀ ਹਾਂਜੀ ਦੇਖਿਆ ਜੀ।
ਤੇ ਤੁਸੀਂ ਇਹਦੇ ਵਿੱਚ ਜਿਹੜੀ ਟੱਕਰ ਹੋਈ ਉਹ ਆਮਨੋ ਸਾਹਮਣੇ ਕਿਹਦੀ ਗਲਤੀ ਸਮਝਦੇ ਹੋ?
ਗਲਤੀ ਸਰ ਇਹ ਤਾਂ ਹੁਣ ਨਹੀਂ ਪਤਾ ਲੱਗ ਸਕਦਾ।
ਅੱਛਾ ਜੀ।
ਤਾਂ ਮੌਕੇ ਤੇ ਜਿਹਨੇ ਦੇਖਿਆ ਉਹ ਪਤਾ ਕਰ ਸਕਦਾ ਹੈ।
ਤੇ ਜਿਹੜੇ ਆ ਹੁਣ ਸਵਿਫਟ ਵਾਲੇ ਮੁੰਡੇ ਆ ਇਹਨਾਂ ਦੀ ਪੋਜੀਸ਼ਨ ਕਿੱਦਾਂ ਵਾ?
ਇਹ ਇਹਨਾਂ ਨੂੰ ਅ, ਇੱਕ ਮੁੰਡਾ ਜ਼ਿਆਦਾ ਜ਼ਖਮੀ ਆ।
ਅੱਛਾ ਜੀ।
ਦੋ ਇਹਦੇ ਦੋਸਤ ਹੈਗੇ ਸੀ ਨਾਲ ਉਹਨਾਂ ਨੂੰ ਇੰਨੀ ਸੱਟ ਨਹੀਂ ਲੱਗੀ।
ਟੋਟਲ ਕਿੰਨੇ ਜਾਣੇ ਸੀਗੇ ਇਹ?
ਟੋਟਲ ਤਿੰਨ ਜਣੇ ਸੀ। ਜਿਨ੍ਹਾਂ ਚੋਂ ਇੱਕ ਨੂੰ ਬਹੁਤ ਸੀਰੀਅਸ ਕੇਸ ਆ ਉਹਨੂੰ ਜਲੰਧਰ ਰੈਫਰ ਕਰ ਦਿੱਤਾ ਆ ਸਿਵਲ ਹਸਪੀਟਲ।
ਅੱਛਾ ਜੀ। ਉਹਨਾਂ ਨੂੰ ਜਲੰਧਰ ਰੈਫਰ ਕਰਤਾ।
ਹਾਂਜੀ ਹਾਂਜੀ। ਪਹਿਲਾਂ ਉਹਨਾਂ ਨੂੰ ਲੈ ਕੇ ਗਏ ਸੀ ਸਿਵਲ ਹਸਪੀਟਲ ਕਪੂਰਥਲਾ।
ਓਕੇ।
ਤੇ ਉੱਥੋਂ ਉਹਨਾਂ ਨੂੰ ਰੈਫਰ ਕਰਤਾ ਜਲੰਧਰ ਵੱਲ।
ਟੋਟਲ ਦੋ ਜਾਣੇ ਸੀਗੇ।
ਤਿੰਨ ਜਣੇ ਸੀ ਟੋਟਲ ਹਾਂਜੀ ਇੱਕ ਦੀ ਕੰਡੀਸ਼ਨ ਸੀਰੀਅਸ ਆ।
ਤਿੰਨ ਜਾਣੇ ਸੀਗੇ ਤਿੰਨ ਦੇ ਵਿੱਚੋਂ ਇੱਕ ਸੀਰੀਅਸ ਆ? ਅੱਛਾ ਜੀ।
ਹਾਂਜੀ।
ਤੇ ਜਲੰਧਰ ਰੈਫਰ ਤੇ ਜਿਹੜੇ ਦੂਸਰੇ ਦੋ ਸੀਗੇ ਉਹ ਉਹ ਵੀ ਜਲੰਧਰ ਰੈਫਰ ਕਰਤੇ ਚਲੋ ਠੀਕ ਹੈ ਜੀ ਥੈਂਕ ਯੂ ਹਾਂਜੀ ਜਿਹੜਾ ਐਕਸੀਡੈਂਟ ਹੋਇਆ ਇਹਦੇ ਬਾਰੇ ਤੁਸੀਂ ਕੀ ਜਾਣਕਾਰੀ ਦਿਓਗੇ?
ਉਹਨੂੰ ਜਲੰਧਰ ਜਲੰਧਰ ਰੈਫਰ ਕਰ ਉਹ ਉਹਦੇ ਨਾਲ ਹੀ ਨੇ। ਹਾਂਜੀ ਹਾਂਜੀ।
ਉਹਦੇ ਬਾਰੇ ਇਦਾਂ ਜੀ ਉਹ ਗੱਡੀ ਦੀ ਆ ਬਲੈਰੋ ਕੈਂਪਰ ਆ ਜਿਹੜੇ ਭਾਰਤ ਵਾਲੀ ਗੱਡੀ ਹੈ ਨਾ ਉਹ ਰੋਂਗ ਸਾਈਡ ਜਾ ਰਹੀ ਸੀ ਨਾ। ਜਿਹੜਾ ਬੰਦਾ ਉਧਰੋਂ ਸੁਲਤਾਨਪੁਰ ਲੋਧੀ ਵੱਲੋਂ ਆਊਗਾ ਉਹ ਤਾਂ ਆਪਣੀ ਸਪੀਡ ਨਾਲ ਜਾਂ ਆਪਣੇ ਧਿਆਨ ਆਊਗਾ। ਜਦੋਂ ਇੱਕਦਮ ਕਿਸੇ ਨੇ ਗੱਡੀ ਮੋੜਤੀ ਆ ਗਲਤੀ ਤੋਂ ਦੂਸਰੇ ਬੰਦੇ ਦੀ ਹੈ ਫਿਰ ਦੂਸਰੀ ਗੱਲ ਇਹ ਹੈ ਜਿਹਦੇ ਵਿੱਚੋਂ ਸ਼ਰਾਬ ਨਿਕਲੀ ਆ ਸੋਡਾ ਨਿਕਲੇ ਉਹ ਮੌਕੇ ਤੋਂ ਫਰਾਰ ਹੋ ਗਿਆ ਜੀ ਬੰਦਾ।
ਇਹਦੇ ਬਾਰੇ ਤੁਹਾਨੂੰ ਇਨਫੋਰਮੇਸ਼ਨ ਕਿਹਨੇ ਦਿੱਤੀ?
ਸਾਨੂੰ ਫੋਨ ਆਇਆ ਸੀਗਾ ਕਿ ਤੁਹਾਡੇ ਨਾ ਬ੍ਰਦਰ ਦਾ ਐਕਸੀਡੈਂਟ ਹੋ ਗਿਆ ਵਾ ਆ ਸਾਡੇ ਪਿੰਡੋਂ ਆ ਮੁੰਡੇ ਕਾਫੀ ਕਪੂਰਥਲੇ ਰਹਿੰਦੇ ਆ ਇਹ ਹਨਾ ਪਿੰਡੋਂ ਆ ਸੈਦੋਵਾਲ ਤੋਂ ਸਾਨੂੰ ਫੋਨ ਆ ਕਿਤੇ ਦਾ ਕਰਕੇ ਹਰਮਨ ਆ ਉਹਦਾ ਐਕਸੀਡੈਂਟ ਹੋ ਗਿਆ ਨਾ ਅਸੀਂ ਉੱਥੋਂ ਨਿਕਲੇ ਚਾਰ ਪੰਜ ਭਰਾ ਤੇ ਆਏ ਇੱਥੇ ਦੇਖਿਆ ਕਿ ਆਹ ਗੱਲ ਹੋਈ ਆ।
ਜਿਹੜਾ ਐਕਸੀਡੈਂਟ ਹੋਇਆ ਤੁਹਾਡੇ ਬ੍ਰਦਰ ਲੱਗਦੇ ਹੋ? ਅੱਛਾ ਜੀ। ਅੱਛਾ ਜੀ।
ਤੇ ਜਦੋਂ ਅੱਗੇ ਫੋਨ ਲਾਇਆ ਉਹ ਕਹਿੰਦੇ ਸਿਵਲ ਹਸਪਤਾਲ ਨੇ ਜਵਾਬ ਦਿੱਤਾ ਸੀ ਜਲੰਧਰ ਚਲ ਗਏ ਆ। ਉੱਥੇ ਨਿਊ ਰੂਬੀ ਲੈ ਕੇ ਆਏ ਉੱਥੇ ਵਾਰੀ ਨਿਊ ਰੂਬੀ ਲੈ ਗਿਆ ਸਿੱਧਾ ਇਹ ਹੁਣ ਉੱਥੇ ਆ ਇਹ ਕਹਿੰਦੇ ਚਾਂਸ 50 50 ਚਾਂਸ ਬਚਣ ਦੇ ਇੰਨਾ ਭਿਆਨਕ ਐਕਸੀਡੈਂਟ ਹੋਇਆ।
ਤੇ ਇਹਦੇ ਵਿੱਚ ਤੁਸੀਂ ਕਿਹਦੀ ਗਲਤੀ ਕਹੋਗੇ?
ਇਹਦੇ ਵਿੱਚ ਉਹ ਬਲੈਰੋ ਵਾਲੇ ਦੀ ਗਲਤੀ ਕਵਾਂਗੇ ਜੀ, ਜਿਹੜਾ ਰੋਂਗ ਸਾਈਡ ਆ ਗਿਆ।
ਰੋਂਗ ਸਾਈਡ ਆ
ਹਨਾ ਵਿੱਚੋਂ ਸ਼ਰਾਬ ਵੀ ਨਿਕਲੀ ਆ ਉਹ ਬੰਦਾ ਵੀ ਮੌਕੇ ਤੋਂ ਫਰਾਰ ਹੋ ਗਿਆ।
ਅੱਛਾ ਬੰਦਾ ਮੌਕੇ ਤੋਂ ਫਰਾਰ ਆ।
ਹਾਂਜੀ, ਮੌਕੇ ਤੋਂ ਫਰਾਰ ਹੋ ਗਿਆ। Thank you.